ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਵੀਰ ਸਿੰਘ, ਪਿੰਡ ਜੈਤੇਵਾੜੇ ਤੋਂ ਹਾਂ ਜੀ। ਸਾਡੇ ਮਹਾਂਪੁਰਖਾਂ ਦੀ ਜ਼ਮੀਨ ਜਿਹੜੀ ਜਗ੍ਹਾ ਸੀਗੀ ਜੀ, ਰਿਖੀ ਰਾਮ ਸੰਤ ਬਾਬਾ ਸੰਤ ਜੀ ਦੀ, ਉਹ ਸਾਡੀ ਜਗ੍ਹਾ 'ਚ ਬਣੀ ਹੋਈ ਸੀ। ਕੁਛ ਲੋਕਾਂ ਨੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਖਸਤਾ ਹਾਲਤ ਸੀ। ਅਸੀਂ ਉਹਨੂੰ ਰਿਪੇਅਰ ਕਰਨ ਦੇ ਪੰਚਾਇਤ ਨੂੰ ਕਿਹਾ ਸੀ, ਉਹ ਨਹੀਂ ਸਾਨੂੰ ਕਿਹਾ ਵੀ ਤੁਸੀਂ ਆਪੇ ਰਿਪੇਅਰ ਕਰ ਲਓ। ਅਸੀਂ ਜਦੋਂ ਰਿਪੇਅਰ ਕਰਨ ਗਏ ਤਾਂ ਮੁੜ ਕੇ ਪੁਲਿਸ ਤੇ ਸਾਡੇ ਤੇ ਪਰਚਾ ਰੱਦ ਕਰਾ ਦਾਖਲ ਕਰਾਤਾ ਜੀ, ਜਿਹਦੇ ਵਿੱਚ ਸਾਡੇ ਚਾਚਾ ਜੀ ਨੇ ਸ਼- ਇਹ ਸਤਿੰਦਰਪਾਲ ਸਿੰਘ ਜੀ, ਉਹਨਾਂ ਦਾ ਵੀ ਨਾਂ ਲਿਖਾਤਾ ਜੀ। ਇਹ ਸਾਡੇ ਨਾਲ ਧੱਕਾ ਹੋਇਆ ਜੀ, ਇਹਦੇ ਗੌਰ ਕੀਤਾ। ਉਹਨੇ ਸਾਡੇ ਫੈਮਿਲੀ ਮੈਂਬਰਾਂ ਤੇ, ਜਿੱਦਾਂ ਸਾਡੇ ਚਾਚਾ ਜੀ ਤੇ ਇੱਕ ਹੋਰ ਸਾਡੇ ਅਹ, ਚਾਚਾ ਜੀ ਲੱਗਦੇ ਨੇ ਸਤਪਾਲ ਜੀ, ਉਹਨਾਂ ਤੇ ਪਰਚਾ ਨਜਾਇਜ਼ ਕਰਾਤਾ ਐਸਸੀ ਐਸਟੀ ਐਕਟ ਦੇ ਅਧੀਨ, ਜਿਹੜਾ ਵੀ ਸਾਨੂੰ ਵੱਧ ਘੱਟ ਬੋਲਿਆ, ਪਰ ਅਸੀਂ ਕੁਛ ਨਹੀਂ ਬੋਲਿਆ। ਸਾਰੀ ਉੱਥੇ ਰਿਕਾਰਡਿੰਗ ਹੈਗੀ ਆ, ਉਹ ਚੈੱਕ ਕਰ ਸਕਦੇ ਆ। ਉਹਨਾਂ ਨੇ ਵੀਡੀਓ ਬਣਾਈਆਂ ਆ, ਅਸੀਂ ਕਿਸੇ ਨੂੰ ਕੁਛ ਨਹੀਂ ਕਿਹਾ। ਇਹ ਸਾਡੇ ਨਾਲ ਨਜਾਇਜ਼ ਹੋਇਆ ਜੀ, ਇਸ ਕਰਕੇ ਇਹਦੀ ਛਾਣਬੀਣ ਕੀਤੀ ਜਾਵੇ ਜੀ। ਚਾਚਾ ਜੀ ਨੇ ਉਹ ਬਾਹਰੋਂ ਆਏ ਨੇ, ਉਹ ਐਨ ਆਰ ਇਸ ਕਰਕੇ ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾਂਦਾ ਵੀ ਤੁਹਾਨੂੰ ਜਾਣ ਨਹੀਂ ਦੇਣਾ, ਇੱਦਾਂ ਕਰਾਂਗੇ, ਉੱਦਾਂ ਕਰਾਂਗੇ। ਇਹਦੀ ਉੱਚ ਪੱਧਰੀ ਜਿਹੜੀ ਜਾਂਚ ਕਰਵਾਈ ਜਾਵੇ ਜੀ। ਤੇ ਜਿਹੜੀ ਜ਼ਮੀਨ ਆ ਉਹ ਸਾਡੇ ਨਾਂ ਪਰਿਵਾਰ ਦੇ ਮੈਂਬਰ ਚਾਚਾ ਜੀ ਦੇ ਨਾਂ ਤੇ ਆ, ਇਸ ਕਰਕੇ ਸਾਡਾ ਧੱਕਾ ਹੋ ਰਿਹਾ ਜੀ, ਇਹਦਾ ਨਿਆਂ ਹੋਣੀ ਚਾਹੀਦਾ ਜੀ। ਆ ਸਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ, ਉਹ ਕਹਿੰਦੇ ਜ਼ਮੀਨ ਸਾਡੇ ਨਾਂ ਲਿਖਾ ਦਿਓ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਹਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ, ਜਾ ਕੇ ਸਾਨੂੰ ਇਨਸਾਫ ਮਿਲ ਸਕੇ, ਸਾਡੇ ਨਾਲ ਜਿਹੜਾ ਧੱਕਾ ਹੁੰਦਾ ਉਹ ਵਾਪਸ ਹੋਇਆ ਜਾਵੇ।